ਇੱਥੇ ਹੜ੍ਹ ਪੀੜਤਾਂ ਦੇ ਲਈ ਵੱਖ-ਵੱਖ ਧਾਰਮਿਕ ਸਮਾਜਿਕ ਜਥੇਬੰਦੀਆਂ ਅੱਗੇ ਵੱਧ ਕੇ ਮਦਦ ਕਰ ਰਹੀਆਂ ਨੇ ਤੇ ਜਿੰਨੇ ਵੀ ਸੈਲੇਬ੍ਰਿਟੀ ਕਲਾਕਾਰ ਨੇ ਸਭ ਮਦਦ ਕਰ ਰਹੇ ਨੇ, ਪਰ ਇੱਕ ਵੱਖਰਾ ਸਮਾਜ ਮਦਦ ਕਰਨ ਦੇ ਲਈ ਅੱਗੇ ਆਇਆ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਆਗਰੇ ਦੀ ਇਹ ਵੀਡੀਓ ਹੈ ਜਿੱਥੇ ਕਿੰਨਰ ਸਮਾਜ ਵੱਲੋਂ ਜਿਹੜਾ 25 ਲੱਖ ਰੁਪਈਆ ਜਿਹੜਾ ਇਕੱਠਾ ਕਰਕੇ ਹੜ੍ਹ ਪੀੜਤਾਂ ਦੇ ਲਈ ਭੇਜਿਆ ਗਿਆ। ਦੋਸਤੋ, ਵੱਡੀ ਮਿਸਾਲ ਪੈਦਾ ਕੀਤੀ ਹੈ ਸਮਾਜ ਨੇ ਕਿ ਉਹਨਾਂ ਲੋਕਾਂ ਨੇ ਅੱਜ 25 ਲੱਖ ਰੁਪਈਆ ਹੜ੍ਹ ਪੀੜਤਾਂ ਦੇ ਲਈ ਭੇਜਿਆ, ਜਿਸ ਸਮਾਜ ਨੂੰ ਲੋਕ ਬੁਰਾ ਭਲਾ ਕਹਿੰਦੇ ਨੇ ਕਿ ਇਹ ਵਿਆਹਾਂ ਦੇ ਵਿੱਚ ਆਉਂਦੇ ਨੇ, ਮਤਲਬ ਪੈਸੇ ਵੱਧ ਮੰਗਦੇ ਨੇ ਜਾਂ ਜਦੋਂ ਖੁਸ਼ੀ ਦਾ ਮੌਕਾ ਹੁੰਦਾ ਹੈ ਉਦੋਂ ਤੰਗ ਕਰਦੇ ਨੇ। ਇਦਾਂ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਨਜ਼ਰ ਆਉਂਦੀਆਂ ਨੇ, ਪਰ ਅੱਜ ਇੱਕ ਵੱਖਰੀ ਮਿਸਾਲ ਇਸ ਸਮਾਜ ਵੱਲੋਂ ਪੈਦਾ ਕੀਤੀ ਗਈ ਹੈ। ਤਾਂ 25 ਲੱਖ ਰੁਪਈਆ ਹੜ੍ਹ ਪੀੜਤਾਂ ਦੇ ਲਈ ਦਾਨ ਕੀਤਾ। ਤਾਂ ਦੋਸਤੋ, ਪਹਿਲਾਂ ਵੀਡੀਓ ਸੁਣਦੇ ਹਾਂ, ਵੀਡੀਓ ਦੇ ਵਿੱਚ ਤੁਸੀਂ ਦੇਖੋ ਵੀ ਕੀ ਕੁਝ ਕਿਹਾ ਇਹਨਾਂ ਨੇ। ਆਓ ਸੁਣਦੇ ਹਾਂ ਵੀਡੀਓ।
इधर ही फैला के रखो।
पर हम बोलेंगे तो यही तो।
हाँ।
ਆਹ ਦੇਖੋ ਜੀ, 25 ਲੱਖ ਰੁਪਈਆ।
कौन का में भी
हमारे पूरे किन्नर समाज ने ये धनराशि
ਤਾਂ ਦੋਸਤੋ, ਇਸ ਸਮਾਜ ਵੱਲੋਂ 25 ਲੱਖ ਰੁਪਈਆ ਹੜ੍ਹ ਪੀੜਤਾਂ ਦੀ ਮਦਦ ਕੀਤੀ ਗਈ ਹੈ, ਵੱਡੀ ਮਿਸਾਲ ਪੈਦਾ ਕੀਤੀ ਹੈ। ਤਾਂ ਦੋਸਤੋ, ਵੀਡੀਓ ਸ਼ੇਅਰ ਕਰਨੀ ਬਣਦੀ ਹੈ, ਇਹਨਾਂ ਦਾ ਹੌਸਲਾ ਵਧਾਉਣਾ ਬੜਾ ਬਣਦਾ ਹੈ ਤੇ ਸਲੂਟ ਬਣਦਾ ਹੈ ਜਿਹੜੇ ਮਦਦ ਕਰਨ ਦੇ ਲਈ ਅੱਗੇ ਆਉਂਦੇ ਨੇ, ਕਿਉਂਕਿ ਸਾਰੇ ਹੀ ਜਿਹੜੇ ਪੰਜਾਬ ਦੇ ਵਿੱਚ ਜਾਂ ਜਿੱਥੇ ਵੀ ਹੜ੍ਹ ਆਏ ਨੇ ਉੱਥੇ ਮਦਦ ਕਰਨ ਦੇ ਲਈ ਲੋਕ ਜਿਹੜੇ ਆ ਉਹ ਭਾਈਚਾਰਾ ਦਿਖਾਉਂਦੇ ਹੋਏ ਨਜ਼ਰ ਆ ਰਹੇ ਆ। ਤਾਂ ਉੱਥੇ ਹੀ ਕਿੰਨਰ ਸਮਾਜ ਵੱਲੋਂ 25 ਲੱਖ ਰੁਪਈਆ ਹੜ੍ਹ ਪੀੜਤਾਂ ਦੇ ਲਈ ਇਕੱਠਾ ਕਰਕੇ ਆਪਣੇ ਸਮਾਜ ਤੋਂ ਦਿੱਤਾ ਗਿਆ। ਤਾਂ ਦੋਸਤੋ, ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਤੇ ਸਲੂਟ ਬਣਦਾ ਹੈ ਕਿ ਜਿਹੜੇ ਲੋਕਾਂ ਨੂੰ ਕਿਤੇ ਨਾ ਕਿਤੇ ਸਮਾਜ ਗਾਲਾਂ ਕੱਢਦਾ ਹੈ ਤਾਂ ਉਹਨਾਂ ਦੇ ਲਈ ਇਹ ਵੀਡੀਓ ਜਿਹੜੀ ਹੈ ਚਪੇੜ ਵਾਂਗ ਹੈ। ਤਾਂ ਦੋਸਤੋ, ਅੱਜ ਇਸ ਸਮਾਜ ਵੱਲੋਂ 25 ਲੱਖ ਰੁਪਈਆ ਜਿਹੜਾ ਉਹ ਡੋਨੇਟ ਕੀਤਾ ਗਿਆ ਉਹਨਾਂ ਲੋਕਾਂ ਦੇ ਲਈ ਜਿਹੜੇ ਹੜ੍ਹ ਪੀੜਤ ਨੇ। ਤਾਂ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।